ਤੇ ਪਹੁੰਚਣਾ ਅਸੀਂ ਧੰਨਵਾਦ ਕਰਦੇ ਹਾਂ। ਜਲ ਸਪਲਾਈ ਸੈਨੀਟੇਸ਼ਨ ਯੂਨੀਅਨ ਪੰਜਾਬ 26 ਨੰਬਰ ਆ, ਇਹਨਾਂ ਦੇ ਵੀ ਬਹੁਤ ਵੀਰ ਉਰੇ ਪਹੁੰਚੇ ਨੇ। ਸੋ ਇਸ ਧਰਨੇ ਦੇ ਵਿੱਚ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਇਹਨਾਂ ਦਾ, ਜਿਹੜੇ ਇਸ ਬੰਦ ਦਾ ਸਮਰਥਨ ਦੇਣ ਆਏ ਨੇ। ਸੋ ਮਨਜੀਤ ਸਿੰਘ ਜਿੰਨਾ ਇਹਨਾਂ ਤੋਂ ਬਾਅਦ ਤਿਆਰ ਰਹਿਣਾ ਗੁਰਜੰਟ ਸਿੰਘ ਪੀਪੜੋ, ਬਲਾਕ ਸੈਕਟਰੀ ਭਾਰਤੀ ਕ੍ਰਾਂਤੀਕਾਰੀ ਪੰਜਾਬ, ਇਹਨਾਂ ਤੋਂ ਬਾਅਦ ਤਿਆਰ ਰਹਿਣਾ। ਆਓ ਜੀ ਪ੍ਰਧਾਨ ਜੀ।
ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ।
ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਆਏ ਹੋਏ ਨੁਮਾਇੰਦਿਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਦੀ ਨਹੀਂ ਭੱਜ ਕੇ ਮੈਂ ਚਮਚਾ ਲੈਣਾ।
ਚਮਚੇ ਵਾਲੀ ਹੈ।
ਚਮਚਾ ਤਾਂ ਹੈਗਾ, ਚਮਚਾ।
ਉਹ ਵੀ ਚਮਚੇ ਵਾਲੀ ਹੈ।
ਲੰਮੇ ਸਮੇਂ ਤੋਂ ਆਪਣਾ ਮੋਰਚਾ ਚੱਲ ਰਿਹਾ ਜਿਹੜਾ, ਚਾਹ ਤਾਂ ਇੱਧਰ ਵਾਲਾ ਹੀ।
13 ਫਰਵਰੀ ਤੋਂ ਲੈ ਕੇ
ਚਮਚੇ ਵਾਲਾ ਕਿੱਧਰ ਗਿਆ ਫਿਰ? ਚਮਚਾ ਲਾ ਗਿਆ ਕੌਲੀਆਂ ਵਾਲਾ।
ਦਿੱਲੀ ਨੂੰ ਪਹੁੰਚ ਦਾ ਐਲਾਨ ਕੀਤਾ ਸੀ, ਕਿਉਂਕਿ ਉਹੀ ਮੰਗਾਂ ਨੇ ਜਿਹੜੀਆਂ
ਕੌਲੀਆਂ ਵਾਲਾ ਨਹੀਂ ਹੈਗਾ, ਗਲਾਸ ਇਹਦੇ।
ਉਹੀ ਮੰਗਾਂ ਨੇ 13 ਫਰਵਰੀ ਨੂੰ ਆਪਾਂ ਨੇ
ਆ ਬਣਾਈ ਗਲਾਸ, ਆ ਫੜ ਲਈ।
ਦਿੱਲੀ ਨੂੰ ਆਪਾਂ ਪੰਜਾਬ ਦੇ ਵਿੱਚੋਂ ਲੰਘ ਰਹੇ ਸੀ।
ਹੋਰ ਫੜ ਲਈ, ਹੋਰ ਫੜ ਲੈ ਇੱਕ। ਉਹ ਚਮਚੇ ਫੜ ਲੈ, ਉਹ ਦੇਖ ਆ ਚਮਚੇ।
ਉੱਥੇ ਬੈਰੀਕੇਡ ਲਾ ਕੇ
ਉਹ ਵੀ ਫਿਰਦਾ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਸਿੱਧੀਆਂ ਤਸਵੀਰਾਂ, ਜੋ ਅੱਜ ਧਰਨਾ ਲੱਗਿਆ ਹੋਇਆ ਸੀ ਨਾਭਾ ਵਿਖੇ।
ਅੱਗੇ ਜਾਣ ਦਾ ਪਲਾਨ ਬਣਾਇਆ, ਕਿਉਂਕਿ ਸਰਕਾਰ ਨੇ ਬੜੇ ਵੱਡੇ ਪ੍ਰਬੰਧ ਕੀਤੇ ਹੋਏ ਸੀ ਕਿ ਕਿਸਾਨਾਂ ਨੂੰ ਅੱਗੇ ਦਿੱਲੀ ਨਹੀਂ ਜਾਣ ਦਿੱਤਾ ਜਾਵੇਗਾ, ਕਿਉਂਕਿ ਕਿਸਾਨ ਭਰਾਵੋ, ਦਿੱਲੀ ਵੱਲੋਂ ਉਸੇ ਸਰਕਾਰ ਦੀ, ਬੀਜੇਪੀ ਸਰਕਾਰ ਦੀ ਨਹੀਂ, ਹਰ ਇੱਕ ਕਿਸਾਨ ਦੀ ਹੈ।
ਤੁਸੀਂ ਦੇਖ ਸਕਦੇ ਹੋ ਕਿਸਾਨੀ ਧਰਨਾ ਜੋ ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ।
ਜਾਣ ਤੋਂ ਬਾਅਦ ਜਦੋਂ ਆਪਾਂ ਫਿਰ 19 ਤਰੀਕ ਨੂੰ ਗਏ, ਉਹਨਾਂ ਨੇ ਆਪਣੇ ਤੇ ਬੜੇ ਗੋਲੇ ਵਰ੍ਹਾਏ, ਬੜੇ ਅੱਥਰੂ ਗੈਸ ਦੇ ਗੋਲੇ ਵਰਤਾਏ ਤੇ ਆਪਣਾ ਇੱਕ ਕਿਸਾਨ ਸ਼ੁਭਕਰਨ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ। ਮੋਰਚਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਜਿਹੜਾ ਕਿ ਅੱਜ ਤਕਰੀਬਨ 10.5 ਮਹੀਨੇ ਹੋ ਚੁੱਕੇ ਨੇ ਮੋਰਚੇ ਚੱਲਦੇ ਨੂੰ। ਜਿਹੜੇ ਜਾਂਦੇ ਨੇ ਮੋਰਚਿਆਂ ਦੇ ਵਿੱਚ, ਭਾਵੇਂ ਖਨੌਰੀ ਬਾਰਡਰ ਤੇ ਜਾਂਦੇ ਨੇ ਜਾਂ ਸ਼ੰਭੂ ਬਾਰਡਰ ਤੇ ਜਾਂਦੇ ਨੇ, ਉਹਨਾਂ ਨੂੰ ਪਤਾ ਹੈ।
ਨਾਭੇ ਦੀਆਂ ਤੁਹਾਨੂੰ ਲਾਈਵ ਦੇ ਵਿੱਚ ਤਸਵੀਰਾਂ ਦਿਖਾ ਰਹੇ ਹਾਂ। ਨਾਭੇ ਸ਼ਹਿਰ ਦੇ ਵਿੱਚ ਜੋ ਧਰਨਾ ਲੱਗਿਆ ਹੋਇਆ ਸੀ ਬੌੜਾਂ ਗੇਟ ਵਿਖੇ।
ਜਾਣ ਦਿੱਤਾ ਤਾਂ ਉਹੀ ਸਰਕਾਰ
ਲਾਈਵ ਦੇ ਵਿੱਚ ਤੁਹਾਨੂੰ ਸਾਰੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਲਾਈਵ ਦੇ ਵਿੱਚ ਕਿਸਾਨੀ ਧਰਨਾ ਬੌੜਾਂ ਗੇਟ ਵਿਖੇ ਲਾਇਆ ਗਿਆ ਸੀ, ਤੁਸੀਂ ਦੇਖ ਸਕਦੇ ਹੋ ਲਾਈਵ ਦੇ ਵਿੱਚ।
ਤੁਰ ਕੇ ਚਲੇ ਜਾਓ, ਪੈਦਲ ਚਲੇ ਜਾਓ, ਤੁਹਾਡੀਆਂ ਟਰੈਕਟਰ ਟਰਾਲੀਆਂ ਨਹੀਂ ਜਾਣ ਦੇਵਾਂਗੇ। ਰਵਨੀਤ ਬਿੱਟੂ ਦਾ ਬਿਆਨ ਆਇਆ ਕਿ ਤੁਰ ਕੇ ਕਿਸਾਨ ਪੈਦਲ ਚਲੇ ਜਾਣ। ਸੋ ਪਿੱਛੇ ਆਪਾਂ ਨੇ
ਆਪਾਂ ਹੀ ਵੀਰੇ
1 ਤਰੀਕ ਨੂੰ ਜਥਾ ਭੇਜਿਆ ਪੈਦਲ। ਪੈਦਲ ਜਾਣ ਵਾਸਤੇ ਆਪਾਂ ਨੇ 101 ਕਿਸਾਨਾਂ ਦਾ ਜਥਾ ਭੇਜਿਆ। ਉਹ ਜਥੇ ਦੇ ਬਾਰੇ ਤੁਹਾਨੂੰ ਪਤਾ ਹੀ ਹੈ, ਸੋਸ਼ਲ ਮੀਡੀਆ ਤੇ ਦੇਖਦੇ ਹੋ ਕਿ ਕਿਵੇਂ ਉਹਨਾਂ ਨੇ ਤੁਰ ਕੇ ਵੀ ਆਪਾਂ ਨੂੰ ਜਾਣ ਨਹੀਂ ਦਿੱਤਾ। ਆਪਣੇ ਤੇ ਗੋਲੀਆਂ ਵਰ੍ਹਾਈਆਂ, ਅੱਥਰੂ ਗੈਸ ਦੇ ਗੋਲੇ ਛੱਡੇ, ਪਾਣੀ ਦੀਆਂ ਬੁਛਾੜਾਂ ਕੀਤੀਆਂ। ਪਹਿਲਾਂ ਫੇਰ 8 ਤਰੀਕ ਨੂੰ ਫੇਰ ਇੱਕ ਜਥਾ ਭੇਜਿਆ, ਜਿਹੜਾ ਕਿ ਫੇਰ ਉਹਨਾਂ ਨੇ ਰੋਕ ਦਿੱਤਾ ਗਿਆ, ਫੇਰ ਗੋਲੀਆਂ ਚਲਾਈਆਂ।
ਲਾਈਵ ਦੇ ਵਿੱਚ ਤੁਸੀਂ ਦੇਖ ਰਹੇ ਹੋ, ਤੁਹਾਨੂੰ ਕਿਸਾਨੀ ਧਰਨੇ ਦੀਆਂ ਵੀਡੀਓ ਸਿੱਧੀਆਂ ਦਿਖਾ ਰਹੇ ਹਾਂ, ਜੋ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀ, ਬਿਲਕੁਲ ਪੰਜਾਬ ਨੂੰ ਸੀਲ ਕੀਤਾ ਗਿਆ। ਆਲੇ ਦੁਆਲੇ ਕਿਸਾਨਾਂ ਦਾ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਇਕੱਠ ਹੋ ਗਿਆ ਜੀ।
ਤਸ਼ੱਦਦ ਢਾਹਿਆ, ਕਿਸਾਨਾਂ ਤੇ ਅੱਤਿਆਚਾਰ ਕੀਤੇ, ਕਿਉਂਕਿ ਪਹਿਲਾਂ ਤਾਂ ਉਹੀ ਸਰਕਾਰ ਕਹਿ ਰਹੀ ਹੈ ਕਿ ਪੈਦਲ ਜਾ ਕੇ ਆਪਣਾ ਰੋਸ ਮੁਜ਼ਾਹਰਾ ਤੁਸੀਂ ਕਰ ਸਕਦੇ ਹੋ, ਪਰ ਪੈਦਲ ਵੀ ਨਹੀਂ ਜਾਣ ਦਿੱਤਾ ਗਿਆ। ਉਸ ਤੋਂ ਬਾਅਦ ਡੱਲੇਵਾਲ ਸਾਹਿਬ ਜਦੋਂ 9.5, 10 ਮਹੀਨੇ ਹੋ ਗਏ ਆਪਾਂ ਨੂੰ ਉੱਥੇ।